ਸਭ ਤੋਂ ਪਹਿਲਾਂ ਤਾਂ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਜੀ ਮਾਨ ਅਚੇਚੇ ਤੌਰ ਤੇ ਹਾਲ ਮਾਰੇ ਜਿਹੜੇ ਇਲਾਕੇ ਸੀਗੇ ਉਹਨਾਂ ਦਾ ਦੌਰਾ ਕਰਨ ਆਏ ਸੀਗੇ ਔਰ ਚੌਪਰ ਤੇ ਆਏ ਸੀਗੇ ਤਾਂ ਜਦੋਂ ਉਹਨਾਂ ਗਰਤਾਸਪੁਰ ਦੇ ਹਾਲਾਤ ਵੇਖੇ ਤਾਂ ਉਹਨਾਂ ਦੇ ਮਨ ਚ ਇੱਕ ਗੱਲ ਆਈ ਕਿ ਜਿਹੜਾ ਚੌਪਰ ਲੋਕਾਂ ਦਾ ਚੌਪਰ ਹੈ ਅਮਰੀਕਾ ਪਹਿਲੀ ਵਾਰੀ ਹੋਣਾ ਕੋ ਮੁੱਖ ਮੰਤਰੀ ਆਇਆ ਚੌਪਰ ਤੇ ਹੋਵੇ ਤੇ ਗਿਆ ਬਾਈ ਰੋਡ ਹੋਵੇ ਐ ਮੈਂ ਕਹਿੰਦਾ ਐਸੇ ਮੁੱਖ ਮੰਤਰੀ ਹਮੇਸ਼ਾ ਪੰਜਾਬ ਨੂੰ ਮਿਲਨੇ ਚਾਹੀਦੇ ਨੇ ਕਿ ਇੰਨੀ ਫਰਾਕਦਲੀ ਵਿਖਾ ਕੇ ਇਹ ਮਹਿਸੂਸ ਕੀਤਾ ਕਿ ਲੋਕਾਂ ਦਾ ਚੌਪਰ ਲੋਕਾਂ ਚ ਰਹੇਗਾ ਅੱਜ ਉਹੀ ਚੌਪਰ ਜਿਹੜਾ ਸਾਰੇ ਕਰਤਾਰਪੁਰ ਦੇ ਵਿੱਚ ਉਹ ਵਕ ਵਕਤ ਹਾਮਾਂ ਤੇ ਜਾ ਕੇ ਉਹਦਾ ਜਾਇਜ਼ਾ ਵੀ ਲਿਆ ਲੋਕਾਂ ਨੂੰ ਰਾਤ ਸਮਗਰੀ ਵੀ ਵੰਡੀ ਮੈਂ ਸਵੇਰੇ ਦੋ ਟਾਈਮ ਦੀਨਾਨਗਰ ਜਿਹੜਾ ਹੈਲੀਪੈਡ ਬਣਿਆ ਉੱਥੋਂ ਦੋ ਵਾਰੀ ਡਾਨ ਮੈਂ ਭਰੀ ਆ ਪਹਿਲਾਂ ਮੈਂ ਕਲਾਨੌਰ ਹੋ ਕੇ ਤੇ ਕਲਾਨੌਰ ਦੇ ਨਾਲ ਲੱਗਦੇ ਜਿਹੜਾ ਛਾਹਪੁਰ ਘਰਾਇਆ ਪਿੰਡ ਵਾ ਇਹਨਾਂ ਪਿੰਡਾਂ 'ਚ ਹੋ ਕੇ ਨਾਲੇ ਜਿਹੜੀ ਸਮਗਰੀ ਸੀਗੀ ਉਹਨਾਂ ਨੂੰ ਜਿਹੜੇ ਲੋਕ ਉਹਨਾਂ ਕਾ ਪਿੰਡਾਂ ਦੇ ਵਿੱਚ ਸਤਾਂ ਦੇ ਫਸੇ ਆ ਉਹ ਉਦੋਂ ਬਾਅਦ ਵਾਪਸ ਜਾ ਕੇ ਫਿਰ ਸਬਾਨ ਲੋਡ ਕਰਕੇ ਹਰੂਵਾਲ ਤੇ ਦੂਸਰਾ ਮਾਨ ਸਾਧਾਂਵਾਲੀ ਇਹਨਾਂ ਚੱਕ ਇਹਨਾਂ ਪਿੰਡਾਂ 'ਚੋਂ ਦੁਬਾਰਾ ਜਿਹੜਾ ਉਹ ਮੈਂ ਵੇਖਿਆ ਸਾਰਾ ਤਾਂ ਲੋਕ ਜਿਹੜੇ ਸਾਡੇ ਬਾਰਡਰ ਦੇ ਲੋਕ ਨੇ ਇਹਨਾਂ ਨੂੰ ਤੇ ਨਿਤ ਨਵੀਆਂ ਜਿਉਂ ਜੰਮੇ ਆ ਉਦੋਂ ਦੀਆਂ ਨਿਤ ਨਵੀਆਂ ਮਹਿੰਮਾਂ ਨੇ ਕਦੀ ਇੱਥੇ ਬਾਰਡਰ ਦੇ ਲੜਾਈ ਦਾ ਖਤਰਾ ਕਦੀ ਦਰਿਆ ਦੇ ਪਾਣੀਆਂ ਦਾ ਖਤਰਾ ਪਰ ਮੈਂ ਇਹਨਾਂ ਬਹਾਦਰ ਲੋਕਾਂ ਚੋਂ ਇਹ ਮਹਿਸੂਸ ਕਰਦਾ ਕਿ ਜਿਸ ਤਰ੍ਹਾਂ ਇਹਨਾਂ ਹਮੇਸ਼ਾ ਹੀ ਹਰ ਔਖੀ ਘੜੀ ਦਾ ਟੱਕਰਾ ਕਰਕੇ ਇਸ ਔਖੀ ਘੜੀ ਚੋਂ ਨਿਕਲੇ ਨੇ ਇਸ ਵਾਰ ਵੀ ਡੇਰਾ ਪਪਾ ਨਾਨਕ ਦੇ ਲੋਕ ਇਸ ਜਿਹੜੀ ਮੁਸੀਬਤ ਚੋਂ ਨਿਕਲ ਚ ਉਹ ਹੌਂਸਲੇ ਚ ਨੇ ਔਰ ਹੌਸਲੇ ਚ ਰਹਿ ਕਿਤੇ ਇਸ ਮੁਸੀਬਤ ਚੋਂ ਜਰੂਰ ਨਿਕਲੋਗੇ। ਰੰਧਾਵਾ ਸਾਹਿਬ ਜਿਹੜਾ ਜਿਹੜਾ ਚੌਪਰ ਹੈ ਚੌਪਰ ਤੋਂ ਲੋਕਾਂ ਨੂੰ ਰਾਸ਼ਨ ਦੇਣ ਦਾ ਤਰੀਕਾ ਕੀ ਹੈ? ਕਿਉਂਕਿ ਜਿਹੜੀਆਂ ਵੀਡੀਓ ਕੁਝ ਵਾਇਰਲ ਹੋਈਆਂ ਉਹਦੇ ਤੇ ਦਿਖਾਇਆ ਜਾ ਰਿਹਾ ਕਿ ਰਾਸ਼ਨ ਜਾ ਰਿਹਾ ਪਰ ਉਹ ਲੋਕ ਕਹਿੰਦੇ ਕਿ ਇੰਨੀ ਉੱਚੀ ਤੋਂ ਰਾਸ਼ਨ ਤੁਸੀਂ ਤਾਂ ਆਪਣੇ ਹੋਗੇ ਤੁਸੀਂ ਆਪ ਜਾ ਕੇ ਚੌਪਰ ਮੈਚ ਉੱਪਰ ਦੇ ਵਿੱਚ ਬੈਠਾ ਸੀਗਾ ਚੌਪਰ ਨੂੰ ਬਿਲਕੁਲ ਡਾਊਨ ਉੱਥੇ ਪਿੰਡ ਦੇ ਉੱਤੇ ਡਾਊਨ ਕੀਤਾ ਗਿਆ ਤਾਂ ਫਿਰ ਉਹ ਜਿਹੜੀਆਂ ਪੈਕੇਟ ਬਣਾ ਕੇ ਰੱਖੇ ਨੇ ਉਹ ਪੈਕੇਟ ਜਿਹੜਾ ਉਹਨਾਂ ਛੱਤਾਂ ਤੇ ਸੁੱਟੇ ਗਏ ਨੇ। ਹੁਣ ਚੌਪਰ ਤਾਂ ਇਹਨਾਂ ਨੀਵਾ ਤਾਂ ਆ ਵੀ ਨਹੀਂ ਸਕਦਾ। ਤੁਸੀਂ ਆ ਵੀ ਸਾਰੇ ਸਿਆਣੇ ਬਿਲਕੁਲ ਪਹੁੰਚ ਰਹੀਆਂ ਪਹੁੰਚ ਰਹੀਆਂ ਬਿਲਕੁਲ ਪਹੁੰਚ ਰਹੀਆਂ ਜੀ ਕੋਈ ਸਿੱਟਣ ਦੇ ਨਾਲ ਕੋਈ ਨੁਕਸਾਨ ਨਹੀਂ ਉਹ ਤੇ ਉਹ ਸਿਸਟਮ ਹੀ ਆ ਉਹ ਜੋ ਪੈਕ ਕੀਤਾ ਹੈ ਕਿ ਉਹ ਚੀਜ਼ਾਂ ਜਿਹੜੀਆਂ ਉਹ ਲੋਕਾਂ ਤੱਕ ਜ਼ਰੂਰ ਪਹੁੰਚਣਗੀਆਂ ਬਾਕੀ ਸਾਡੇ ਇਲਾਕੇ 'ਚ ਜਿੰਨੇ ਐਨ ਜੀਓ ਕੰਮ ਕਰ ਰਹੀ ਆ ਜਿੰਨੇ ਸਮਾਜ ਸੇਵੀ ਸੰਸਥਾ ਕੰਮ ਕਰ ਰਹੀਆਂ ਨੇ ਸਾਡੇ ਪੰਜਾਬੀ ਲੋਕ ਜਦੋਂ ਕਿਸੇ ਬਾਹਲੇ ਮੁਲਕਾਂ 'ਚ ਮੁਸੀਬਤ ਕੋਈ ਆ ਜਾਏ ਹਾਰ ਪਾ ਜਾਏ ਦੂਜਾ ਉੱਥੇ ਜਾ ਕੇ ਤਾਂ ਲੋਕਾਂ ਦੀ ਸੇਵਾ ਕਰਦੇ ਅੱਜ ਤੇ ਉਹਨਾਂ ਦੇ ਆਪਣੇ ਨੇ ਕੁਝ ਸ਼ੈਲਟਰ ਹਾਊਸ ਬਣਾਏ ਨੇ ਜੀ ਆਲੇ ਦੁਆਲੇ ਦੇ ਬਹੁਤ ਸਾਰੇ ਲੋਕਾਂ ਨੂੰ ਆਰਮੀ ਪੂਰਾ ਦਿਨ ਹੋ ਗਿਆ ਰੈਸਕਿਊ ਤਾਂ ਕਰ ਰਿਹਾ ਪਰ ਸ਼ੈਲਟਰ ਹਾਊਸ ਕਿੱਥੇ ਕਿੱਥੇ ਨੇ ਬਿਲਕੁਲ ਜੀ ਸਾਰੇ ਸਕੂਲਾਂ 'ਚ ਆਪਾਂ ਬਣਾਇਆ ਜੀ ਸਾਰੇ ਸਕੂਲਾਂ 'ਚ ਆਪਾਂ ਸੈਂਟਰ ਬਣਾਏ ਨੇ ਜਿਨ੍ਹਾਂ ਨੂੰ ਲੋੜ ਪਈ ਉਹਨਾਂ ਸੈਂਟਰਾਂ ਦੇ ਵਿੱਚ ਆਪਾਂ ਉਹਨਾਂ ਨੂੰ ਰੱਖਿਆ ਜੀ ਖ਼ਤਰਾ ਕਿੰਨਾ ਗਿਆ ਸੋਦੇ ਦੇਖੋ ਹੁਣ ਮੈਨੂੰ ਲੱਗਦਾ ਕਿ ਜਿਵੇਂ ਤੁਹਾਡੇ ਤੋਂ ਮੈਂ ਪੁੱਛਿਆ ਤੁਸੀਂ ਕਹਿੰਦੇ ਕਿ 1.5 ਫੁੱਟ ਦੇ ਕਰੀਬ ਰਾਤ ਨਾਲੇ ਪਾਣੀ ਘਟ ਗਿਆ ਜਦੋਂ ਪਾਣੀ ਘਟਣ ਲੱਗ ਜਾਏ ਮੈਨੂੰ ਲੱਗਦਾ ਕਿ ਸਵੇਰ ਤੱਕ 2-3 ਫੁੱਟ ਪਾਣੀ ਡਾਊਨ ਜਣਾ ਹੋ ਜਾਣਾ ਔਰ 1-2 ਦਿਨਾਂ ਚ ਜਿਹੜੀ ਫਸਤੀ ਜਿਹੜੀ ਉਹ ਠੀਕ ਹੋ ਜਾਏਗੀ। ਤੇ ਰਾਤ ਵੀ ਪਾਣੀ ਦੱਸਣਾ। ਨਹੀਂ ਬਿਲਕੁਲ ਕੋਈ ਐਸਾ ਖਤਰਾ ਨਹੀਂ ਜਿਹੜਾ ਪਾਣੀ ਆਉਣਾ ਸੀ ਉਹ ਆ ਗਿਆ। ਕੰਨ ਬੰਨਣ ਵਾਸਤੇ ਵਿਚੋ। ਦੇਖੋ ਜੀ ਬੰਨਣ ਦੇ ਵਾਸਤੇ ਨਾਲੇ ਰੰਧਾਵਾ ਸਾਹਿਬ ਜਦੋਂ ਪਾਣੀ ਉਤਰੂਗਾ ਲੋਕਾਂ ਦੀ ਅਸਲ ਸਮੱਸਿਆ ਮ ਉਦੋਂ ਸ਼ੁਰੂ ਹੋਣੀ ਹੈ। ਲੋਕ ਉੱਥੇ ਚਾਰਾ ਨਹੀਂ ਪਹੁੰਚ ਰਿਹਾ ਔਰ ਕਈ ਚੀਜ਼ਾਂ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ ਮੁਆਵਜ਼ਾ ਤੀ ਉਹਦੇ ਵਾਸਤੇ ਤੁਸੀਂ ਤਜਵੀਜ਼ ਕੀ ਭੇਜੂਗੇ ਗਵਰਨਮੈਂਟ ਨੂੰ ਕਿ ਸਾਡੇ ਇਲਾਕੇ ਨੂੰ ਕੀ ਦਿੱਤਾ ਮੈਂ ਦੇਖੋ ਜੀ ਮੇਰੇ ਹਲਕੇ ਦਾ ਲਗਭਗ 100 ਪਿੰਡ ਇਸ ਮਾਰਦੀ ਏਟ ਹੈ ਤਾਂ ਮੈਂ ਇਹਨਾਂ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਆ ਮੈਂ ਕਾਬਜ਼ ਜ਼ਿਮੀਂਦਾਰ ਹੋਣ ਦੇ ਨਾਤੇ ਮੈਨੂੰ ਪਤਾ ਜ਼ਿਮੀਂਦਾਰ ਨੂੰ ਸਮੱਸਿਆ ਕਦੋਂ ਕਣੀ ਆਉਣੀ ਹੈ ਅੱਜ ਤਾਂ ਲੋਕੀ ਦੇਖਣ ਕੇ ਰੀਲਾਂ ਬਣਾਉਣ ਆਉਂਦੇ ਨੇ ਲੋਕ ਹਮਦਰਦੀ ਕਿੰਨੇ ਪਰਸੈਂਟ ਲੋਕ ਕਰਦੇ ਇਹਨਾਂ ਦੇ ਲੋਕਾਂ ਨੂੰ ਅੰਦਰੋਂ ਪਤਾ ਉਹ ਚੀਜ਼ ਨੂੰ ਮੈਂ ਬੜੇ ਸਮਝ ਸਕਦਾ ਕਿ ਅੰਦਰੋਂ ਹਮਦਰਦੀ ਕਿੰਨੀ ਕ ਹੈ ਸਿਰਫ ਬਾਹਰ ਕੇ ਲੋਕਾਂ ਨੂੰ ਰੀਲਾਂ ਬਣਾ ਕੇ ਪਾ ਕੇ ਹਮਦਰਦੀ ਨਹੀਂ ਜਿਤਾਈ ਜਾਂਦੀ ਹਮਦਰਦੀ ਕੁਝ ਕਰਕੇ ਦੱਸਣਾ ਪੈਣਾ ਜਿਵੇਂ ਤੁਸੀਂ ਕਹਿਆ ਤੁਸੀਂ ਵੰਜ ਪੜ ਅੱਜ ਸਥਿਤੀ ਇਹ ਹੈ ਕਿ ਉੱਥੇ ਪਹੁੰਚਣਾ ਮੁਸ਼ਕਲ ਹੋਇਆ ਪਿਆ ਅੱਜ ਤਾਂ ਅਸੀਂ ਜਿਹੜੇ ਲੋਕ ਆ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਦੇ ਆ ਕਿ ਬੰਦਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਵੇ ਔਰ ਜਿਹੜਾ ਮਾਲ ਉਹਨਾਂ ਦੇ ਜ਼ਿਮੀਂਦਾਰਾਂ ਦੇ ਜਿਹੜੇ ਪਸ਼ੂ ਨੇ ਉਹਨਾਂ ਤੱਕ ਚਾਰਾ ਪਹੁੰਚਾਇਆ ਜਾਏ ਇੰਨੀ ਅੱਜ ਕਰਦੇ ਆ ਉਹ ਤੋਂ ਬਾਅਦ ਜਦੋਂ ਪਾਣੀ ਲੱਥੇਗਾ ਜਿਹੜੀਆਂ ਬਾਕੀ ਸਮੱਸਿਆ ਉਹਨਾਂ ਨਾਲ ਬਿਲਕੁਲ ਸਰਕਾਰ ਸਵੇਰ ਦਾ ਇਹਨਾਂ ਜ਼ਿਮੀਂਦਾਰਾਂ ਨਾਲ ਬਿਲਕੁਲ ਨਾਲ ਖੜੀ ਹੈ ਠੀਕ ਹੈ ਠੀਕ